ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਸਾਡੇ ਕੇ ਚੌਂਕੀਆਂ, ਥਾਣਿਆਂ, ਪੀਸੀਆਰ, ਟ੍ਰੈਫਿਕ ਸਾਰੇ ਵਿੰਗਾਂ ਨੂੰ ਇਹਦੇ ਬਾਰੇ ਹਦਾਇਤ ਕੀਤੀ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਜੇ ਕੋਈ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਰੋਜ਼ਾਨਾ ਤੁਸੀਂ ਦੇਖ ਰਹੇ ਹੋ, ਸਕੂਲਾਂ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਔਰ ਟਰੱਕ ਯੂਨੀਅਨ, ਟੈਂਪੂ ਯੂਨੀਅਨ ਅਤੇ ਸਕੂਲਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਨੂੰ ਵੀ ਜਿਹੜਾ ਹੈ ਕਿ ਅਵੇਅਰ ਕੀਤਾ ਜਾ ਰਿਹਾ ਔਰ ਜਿਹੜੇ ਕਿ ਬੱਸਾਂ ਦੇ ਉੱਤੇ ਚੇਤਾਵਨੀ ਚਿੰਨ੍ਹ ਉਹ ਲਗਾਏ ਜਾ ਰਹੇ ਆ, ਪੈਂਪਲੇਟ ਵੰਡੇ ਜਾ ਰਹੇ ਆ, ਥ੍ਰੀ ਵੀਲਰਾਂ ਦੇ ਉੱਤੇ ਬੈਨਰ ਲਗਾ ਕੇ ਤਿੰਨੋਂ ਪਾਸੇ ਔਰ ਸਪੀਕਰਾਂ ਰਾਹੀਂ ਲੋਕਾਂ ਨੂੰ ਮੁਹੱਲਿਆਂ ਵਿੱਚ, ਮਾਰਕੀਟਾਂ ਵਿੱਚ ਜਿਹੜਾ ਉਹ ਅਵੇਅਰ ਕੀਤਾ ਜਾ ਜਾ ਰਿਹਾ।
ਜਿੱਥੇ ਪੰਜਾਬ ਭਰ ਦੇ ਵਿੱਚ ਕੌਮੀ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ, ਉੱਥੇ ਹੀ ਮੋਹਾਲੀ ਦੀ ਟ੍ਰੈਫਿਕ ਪੁਲਿਸ ਕੀ ਕੁਝ ਜਿਹੜਾ ਉਪਰਾਲੇ ਕਰ ਰਹੀ ਹੈ। ਸਾਡੇ ਨਾਲ ਡੀਐਸਪੀ ਟ੍ਰੈਫਿਕ ਨੇ ਕਰਨੈਲ ਸਿੰਘ। ਅ, ਕਰਨੈਲ ਜੀ, ਅ, ਪੂਰਾ ਇੱਕ ਵਾਰ ਮੁਹਿੰਮ ਦੇ ਬਾਰੇ ਵੀ ਜਾਣਕਾਰੀ ਦੇ ਦਿਓ ਵੀ ਕਿਸ ਤਰੀਕੇ ਦੇ ਨਾਲ ਮੋਹਾਲੀ ਦੀ ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਕਰ ਕੰਮ ਕਰ ਰਹੀ ਹੈ।
ਆ ਦੇਖੋ, ਹਰ ਸਾਲ ਦੀ ਤਰ੍ਹਾਂ ਕੌਮੀ ਪੱਧਰ ਤੇ ਸੜਕ ਸੁਰੱਖਿਆ ਮੰਥ ਜਿਹੜਾ ਮਨਾਇਆ ਜਾ ਰਿਹਾ, ਸੋ ਉਸ ਲੜੀ ਦੇ ਤਹਿਤ ਜਿਹੜਾ ਫਸਟ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਜੋ ਸਾਡੀ ਇੱਕ ਮੁਹਿੰਮ ਚੱਲ ਰਹੀ ਆ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਜਿਸ ਤਰ੍ਹਾਂ ਕਿ ਰੋਜ਼ਾਨਾ ਤੁਸੀਂ ਦੇਖ ਰਹੇ ਹੋ, ਸਕੂਲਾਂ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਔਰ ਟਰੱਕ ਯੂਨੀਅਨ, ਟੈਂਪੂ ਯੂਨੀਅਨ ਅਤੇ ਸਕੂਲਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਨੂੰ ਵੀ ਜਿਹੜਾ ਹੈ ਕਿ ਅਵੇਅਰ ਕੀਤਾ ਜਾ ਰਿਹਾ ਔਰ ਜਿਹੜੇ ਕਿ ਬੱਸਾਂ ਦੇ ਉੱਤੇ ਚੇਤਾਵਨੀ ਚਿੰਨ੍ਹ ਉਹ ਲਗਾਏ ਜਾ ਰਹੇ ਆ, ਪੈਂਪਲੇਟ ਵੰਡੇ ਜਾ ਰਹੇ ਆ, ਥ੍ਰੀ ਵੀਲਰਾਂ ਦੇ ਉੱਤੇ ਬੈਨਰ ਲਗਾ ਕੇ ਤਿੰਨੋਂ ਪਾਸੇ ਔਰ ਸਪੀਕਰਾਂ ਰਾਹੀਂ ਲੋਕਾਂ ਨੂੰ ਮੁਹੱਲਿਆਂ ਵਿੱਚ, ਮਾਰਕੀਟਾਂ ਵਿੱਚ ਜਿਹੜਾ ਉਹ ਅਵੇਅਰ ਕੀਤਾ ਜਾ ਜਾ ਰਿਹਾ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕ ਐਂ ਹੀ ਸੋਚਦੇ ਆ ਵੀ ਸ਼ਾਇਦ ਆ ਕਿਤੇ ਪੁਲਿਸ ਦਾ ਨਾਕਾ ਲੱਗਿਆ, ਉਹਦੇ ਡਰ ਤੋਂ ਜਾਂ ਚਲਾਨ ਤੋਂ ਬਚਣ ਲਈ। ਸੋ ਇਹ ਜਿਸ ਤਰ੍ਹਾਂ ਹੀ ਲੋਕਾਂ ਨੂੰ ਅਵੇਅਰ ਕਰ ਰਹੇ ਆ ਵੀ ਜਿਹੜਾ ਹੈਲਮਟ ਹੈ, ਅੱਛੀ ਕੰਪਨੀ ਦਾ ਆਈਐਸਆਈ ਮਾਰਕ ਆ, ਉਹ ਵਰਤਣਾ ਚਾਹੀਦਾ। ਇਸ ਤੋਂ ਇਲਾਵਾ ਉਹਦੇ ਥੱਲੇ ਇੱਕ ਲੌਕ ਹੁੰਦਾ, ਜੇ ਲੌਕ ਵੀ ਨਹੀਂ ਲਗਾਇਆ, ਜਦੋਂ ਕਿਤੇ ਹਿੱਟ ਹੋਇਆ, ਹੈਲਮਟ ਪਹਿਲਾਂ ਗਿਰ ਗਿਆ, ਤਾਂ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਜਿਹੜੀ ਸੀਟ ਬੈਲਟ ਆ, ਜੇਕਰ ਸੀਟ ਬੈਲਟ ਲੱਗੀ ਹੋਏਗੀ, ਸੇਫਟੀ ਏਅਰ ਬੈਗ ਤਾਂ ਹੀ ਖੁੱਲਣਗੇ। ਸੋ ਸਰਕਾਰਾਂ ਵੱਲੋਂ ਸਖਤੀ ਵਰਤੀ ਗਈ ਆ ਔਰ ਛੋਟੀ ਤੋਂ ਛੋਟੀ ਗੱਡੀ ਤੇ ਵੀ ਜਿਹੜੀ ਆ ਕਿ ਉਹ ਗੱਡੀ ਪਾਸ ਹੀ ਨਹੀਂ ਕਰ ਰਹੇ ਕਿ ਜਿੰਨਾ ਚਿਰ ਸੇਫਟੀ ਏਅਰ ਬੈਗ ਨਹੀਂ ਹੈ। ਸੋ ਸੇਫਟੀ ਏਅਰ ਬੈਗ ਤਾਂ ਹੀ ਖੁੱਲਣਗੇ। ਮੈਂ ਜਿਹੜੀਆਂ ਪੁਰਾਣੀਆਂ ਗੱਡੀਆਂ ਜਿਨ੍ਹਾਂ ਵਿੱਚ ਸੇਫਟੀ ਏਅਰ ਬੈਗ ਨਹੀਂ ਹੈ, ਤਾਂ ਵੀ ਉਹਨਾਂ ਨੂੰ ਜੇ ਸੀਟ ਬੈਲਟ ਲੱਗੀ ਹੋਏਗੀ, ਬਹੁਤ ਵੱਡਾ ਬਚਾਅ ਹੁੰਦਾ। ਸੋ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਰੋਡ ਤੇ ਸਾਈਨ ਬੋਰਡ ਦੇਖ ਕੇ ਉਸ ਦੇ ਮੁਤਾਬਕ ਹੀ ਆ ਜਿਹੜੀ ਆ ਸਪੀਡ ਲਿਮਟ ਦੇ ਵਿੱਚ ਗੱਡੀ ਚਲਾਉਣੀ ਚਾਹੀਦੀ ਹੈ ਔਰ ਖਾਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਕਿਤੇ ਐਕਸੀਡੈਂਟ ਹੁੰਦਾ ਤਾਂ ਵਿਅਕਤੀ ਨੂੰ ਜਲਦ ਤੋਂ ਜਲਦ ਜਿਹੜਾ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ। ਫਰਿਸ਼ਤੇ ਸਕੀਮ ਦੇ ਤਹਿਤ ਉਹਨਾਂ ਲੋਕਾਂ ਨੂੰ ਇਨਾਮ ਦਿੱਤਾ ਜਾਂਦਾ ਕਿ ਇਸ ਵਿਅਕਤੀ ਨੇ ਕਿਸੇ ਦੀ ਜਾਨ ਬਚਾਈ, ਕਿਉਂਕਿ ਪਹਿਲਾਂ ਲੋਕ ਡਰਦੇ ਚੱਕਦੇ ਨਹੀਂ ਸੀ ਵੀ ਸ਼ਾਇਦ ਪੁਲਿਸ ਸਾਡੇ ਤੇ ਨਾ ਕੋਈ ਪੁੱਛਗਿੱਛ ਕਰਨ ਲੱਗ ਪਏ। ਇਸ ਤਰ੍ਹਾਂ ਦਾ ਕੁਝ ਨਹੀਂ, ਉਹਨਾਂ ਨੂੰ ਬਲਕਿ ਪੈਸੇ ਦੇ ਕੇ ਸਨਮਾਨਿਤ ਕੀਤਾ ਜਾਂਦਾ ਕਿ ਇਹਨਾਂ ਨੇ ਕਿਸੇ ਦੀ ਜਾਨ ਬਚਾਈ।
ਕਰਨੈਲ ਜੀ, ਪਰ ਜਿਵੇਂ ਮੋਹਾਲੀ ਦੇ ਵਿੱਚ ਅਸੀਂ ਜ਼ਿਕਰ ਕਰ ਰਹੇ, ਤੁਸੀਂ ਵੀ ਦੱਸ ਰਹੇ ਹੋ ਵੀ ਅਸੀਂ ਰਿਫਲੈਕਟਰ ਲਾ ਰਹੇ ਹਾਂ, ਮੋਹਾਲੀ 'ਚ ਸੀਸੀਟੀਵੀ ਕੈਮਰੇ ਦਾ ਜਿਹੜਾ ਹੁਣ ਤੋਂ ਚੱਲ ਰਿਹਾ, ਤਾਂ ਲੋਕਾਂ ਦੇ ਵਿੱਚ ਇੱਕ ਵਹਿਮ ਹੈ ਵੀ ਉਸ ਦੇ ਚਲਾਨ ਹੁੰਦੇ ਆ, ਸੋ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਟੇਪ ਲਾਈ ਜਾਂਦੀ ਹੈ ਨੰਬਰ ਪਲੇਟਾਂ ਤੋਂ, ਇਹ ਵੀ ਚੀਜ਼ ਦੇਖੀ ਹੋਊਗੀ, ਔਰ ਉਹਦੇ ਲਈ ਕਿਹੜੇ ਕਿਹੜੇ ਚਲਾਨ ਖਾਸ ਕਰਕੇ ਸੀਸੀਟੀਵੀ ਤੋਂ ਹੁੰਦੇ ਔਰ ਲੋਕਾਂ ਨੂੰ ਕਿਵੇਂ ਅਵੇਅਰ ਕਰਦੇ ਹੋ?
ਦੇਖੋ, ਅਗਰ ਓਵਰ ਸਪੀਡ ਚਲਾਓਗੇ ਤੁਹਾਡੇ ਆਪਣੇ ਆਪ ਜਿਹੜਾ ਮੋਬਾਈਲ ਤੇ ਤੁਹਾਡੇ ਮੈਸੇਜ ਆ ਜਾਏਗਾ ਕਿ ਤੁਸੀਂ ਓਵਰ ਸਪੀਡ ਗੱਡੀ ਚਲਾਈ ਹੈ। ਜੇ ਤੁਸੀਂ ਬਿਨਾਂ ਸੀਟ ਬੈਲਟ ਤੋਂ ਚਲਾਓਗੇ ਤਾਂ ਵੀ ਤੁਹਾਡਾ ਜਿਹੜਾ ਚਲਾਨ ਆ ਜਾਏਗਾ, ਜਾਂ ਬਿਨਾਂ ਹੈਲਮਟ ਤੋਂ। ਔਰ ਬਹੁਤ ਸਾਰੇ ਲੋਕ ਜਿਹੜੇ ਕਿ ਜੈਬਰਾ ਕ੍ਰੋਸਿੰਗ ਤੇ ਜਾ ਕੇ ਖੜ ਜਾਂਦੇ ਸੀ, ਹੁਣ ਲੋਕਾਂ ਦੇ ਚਲਾਨ ਹੋ ਰਹੇ, ਲੋਕਾਂ ਨੂੰ ਪਤਾ ਲੱਗ ਰਿਹਾ ਔਰ ਅਸੀਂ ਅਵੇਅਰ ਵੀ ਕਰ ਰਹੇ ਹਾਂ, ਤਾਂ ਉਸ ਦੇ ਨਾਲ ਜਿਹੜੀ ਪਹਿਲਾਂ ਨਾਲੋਂ ਲੋਕ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆਇਆ ਹੈ। ਆਪ ਜਿਸ ਤਰ੍ਹਾਂ ਕਿ ਲੋਕ ਪਹਿਲਾਂ ਕਾਫੀ ਚਲਾਨ ਹੁੰਦੇ ਸੀ, ਉਸ ਤੋਂ ਕਾਫੀ ਤਾਦਾਦ ਘਟੀ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆਈ ਹੈ। ਸੋ ਮੈਂ ਖਾਸ ਕਰਕੇ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਸੀ ਕਿ ਹਰੇਕ ਰੋਡ ਤੇ ਸੜਕ ਸੁਰੱਖਿਆ ਫੋਰਸ ਹੈ ਤਾਇਨਾਤ ਕੀਤੀ ਹੋਈ ਹੈ। ਸੋ ਇੱਕ ਇੱਕ ਦੋ ਤੇ ਕਾਲ ਕਰੋ ਔਰ ਉਹਨਾਂ ਨੂੰ ਸਹੀ ਲੋਕੇਸ਼ਨ ਦੱਸੋ ਕਿ ਫਲਾਨੀ ਜਗ੍ਹਾ ਤੋਂ, ਕੋਈ ਫੇਮਸ ਜਗ੍ਹਾ ਦਾ ਨਾਂ ਦੱਸ ਦਿਓ ਵੀ ਇਸ ਤੋਂ ਅੱਧਾ ਕਿਲੋਮੀਟਰ ਇੱਧਰ ਨੂੰ ਆ, ਜਾਣ ਵਾਲੀ ਸਾਈਡ ਤੇ ਐਕਸੀਡੈਂਟ ਹੋਇਆ, ਤਾਂ ਕਿ ਇਮੀਡੀਏਟਲੀ ਜਿਹੜੇ ਮੁਲਾਜ਼ਮ ਹੈ ਉੱਥੇ ਪਹੁੰਚ ਸਕਣ ਔਰ ਜਿਹੜੇ ਐਕਸੀਡੈਂਟ ਇੰਜਰਡ ਹੋਇਆ ਉਹਦੀ ਜਾਨ ਬਚ ਸਕੇ।
ਪਰ ਦੂਸਰੇ ਪਾਸੇ ਇੱਕ ਚਾਈਨਾ ਡੋਰ ਦਾ ਵੱਖਰਾ ਟ੍ਰੈਂਡ ਚੱਲ ਚੁੱਕਿਆ, ਲਗਭਗ ਕਈ ਮੌਤਾਂ ਜਿਹੜੀਆਂ ਹੁੰਦੀਆਂ ਨੇ, ਸੋ ਉਹਨੂੰ ਲੈ ਕੇ ਟ੍ਰੈਫਿਕ ਪੁਲਿਸ ਜਿਹੜੀ ਮੋਹਾਲੀ ਦੀ ਕੀ ਕੁਝ ਐਕਸ਼ਨ ਪਲਾਨ ਕਰ ਰਹੀ ਹੈ?
ਦੇਖੋ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ ਸਾਡੇ ਕੇ ਚੌਂਕੀਆਂ, ਥਾਣਿਆਂ, ਪੀਸੀਆਰ, ਟ੍ਰੈਫਿਕ ਸਾਰੇ ਵਿੰਗਾਂ ਨੂੰ ਇਹਦੇ ਬਾਰੇ ਹਦਾਇਤ ਕੀਤੀ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਜੇ ਕੋਈ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਵੱਖ-ਵੱਖ ਜਿਹੜੀਆਂ ਐਨਜੀਓ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਤਾਰ ਹੁੰਦੀ ਜਿਸ ਤਰ੍ਹਾਂ ਕਿ ਉਹਦੇ ਨੱਟ ਹੈ, ਆਪਣਾ ਜਿਹੜਾ ਰਿਮ ਹੈ ਉਹਦੇ ਸਾਈਡ ਤੇ ਕੱਸੀ ਜਾਂਦੀਆਂ ਦੋ ਤਾਰਾਂ, ਉਹ ਤਾਰਾਂ ਥੱਲਿਓਂ ਦੀ ਘੁੰਮ ਕੇ ਆਪਣੇ ਫੇਸ ਤੋਂ ਉੱਤੇ ਇਸ ਤਰ੍ਹਾਂ ਹੋ ਜਾਂਦੀਆਂ ਕਿ ਜੇਕਰ ਕਿਤੇ ਚਾਈਨਾ ਡੋਰ ਆ ਵੀ ਜਾਂਦੀ ਆ ਤੇ ਉੱਤੋਂ ਦੀ ਕ੍ਰਾਸ ਹੋ ਜਾਂਦੀ ਆ। ਸੋ ਇਸ ਕਰਕੇ ਆਪਣੇ ਬਚਣ ਦੇ ਲਈ ਤੁਸੀਂ ਉਹ ਇਸ ਤਰ੍ਹਾਂ ਦੀ ਜਿਹੜੀ ਹੈ ਤਾਰ ਹੈ ਉਹਨੂੰ ਬਣਾ ਕੇ ਦੋਨਾਂ ਜਗ੍ਹਾ ਪੇਚ ਤੇ ਕੱਸੀ ਜਾਵੇ ਆਪਣੀ ਸੇਫਟੀ ਲਈ। ਔਰ ਸਾਡੇ ਵੱਲੋਂ ਜੇ ਪੂਰੀ ਸਖਤ ਨਿਗਾਹ ਕਾਰਵਾਈ ਕੀਤੀ ਜਾਊਗੀ ਜੇ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਉਲੰਘਣਾ ਕਰੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜੋ ਮੋਹਾਲੀ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੇ ਬਾਰੇ ਜਿਹੜਾ ਖਾਸ ਹੈ ਉਹ ਜ਼ਿਕਰ ਕੀਤਾ ਗਿਆ। ਕੈਮਰਾ ਪਰਸਨ ਇੰਦਰਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.